ਕੱਲ ਮਿਤੀ ਬਾਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਅਸੀਂ ਰਜਿਸਟਰ ਕੀਤੀ ਐਫ ਆਈ ਆਰ ਨੰਬਰ ਬਿਆਲੀ। ਉਹਦੇ 'ਚ ਸਾਨੂੰ ਪਤਾ ਚੱਲਿਆ ਕਿ ਸ਼ਾਮ ਦੇ ਸਾਢੇ ਨੌਂ ਦਸ ਵਜੇ ਇੱਕ ਛੋਟੇ ਹਾਥੀ ਤੇ ਆਪਣਾ ਮਕਬੂਲਪੁਰਾ ਫਲੈਟਸ ਹੈਗੇ ਹੈ ਨੀਅਰ ਗੁਰਦੁਆਰਾ ਦਮਦਮਾ ਸਾਹਿਬ, ਉੱਥੇ ਫਾਇਰ ਹੋਇਆ ਤੇ ਅਠਵੰਜਾ ਹਜ਼ਾਰ ਰੁਪਏ ਲੁੱਟ ਕੇ ਲੈ ਗਏ ਹੈ ਦੋ ਤਿੰਨ ਜਣੇ। ਚਲੋ, ਅਸੀਂ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਗਈ, ਐਸਐਚਓ ਸਾਹਿਬ ਤੇ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਏਡੀਸੀਪੀ ਥ੍ਰੀ ਸਾਹਿਬ ਅ, ਸ਼੍ਰੀ ਨਵਜੋਤ ਸਿੰਘ ਜੀ, ਏਸੀਪੀ ਸ਼੍ਰੀ ਗੁਰਿੰਦਰਬੀਰ ਸਿੰਘ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਇੰਕਲੂਡਿੰਗ ਥਾਣਾ ਟੀਮ, ਤੇ ਮੌਕੇ ਤੇ ਗਏ ਤੇ ਸਾਰਾ ਮੌਕਾ ਦੇਖਿਆ। ਤੇ ਉਸ ਤੋਂ ਮੌਕਾ ਦੇਖਣ ਤੋਂ ਬਾਅਦ ਇਹਨਾਂ ਤਫਤੀਸ਼ ਜਾਰੀ ਕਰ ਲਈ ਤੇ ਇਹ ਪਰਚਾ ਦਰਜ ਕਰਤਾ ਸੁਰਿੰਦਰ ਸਿੰਘ ਦੇ ਬਿਆਨ ਤੇ। ਜਦੋਂ ਅੱਗੇ ਤਫਤੀਸ਼ ਹੋਈ, ਜਦੋਂ ਸੀਸੀਟੀਵੀ ਕੈਮਰਾਜ਼ ਦੇਖੇ ਤੇ ਹੋਰ ਅਹ, ਆਪਣਾ ਕੀਤਾ, ਉਸ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਇਹ ਐਫ ਆਈ ਆਰ ਆਪਣਾ ਸੁਰਿੰਦਰ ਸਿੰਘ ਨੇ ਕਰਾਈ ਹੈ, ਇਹ ਕਨਕੋਕਟਡ ਸਟੋਰੀ ਹੈ। ਤੇ ਉਸ ਤੋਂ ਆਪਣਾ ਜਿਹੜਾ ਜਸਪ੍ਰੀਤ ਸਿੰਘ ਹੈ, ਇੱਕ ਹੋਲਸੇਲਰ ਹੈ, ਉਹਦਾ ਛੋਟਾ ਹਾਥੀ ਹੈ ਤੇ ਉਹ ਹੋਲਸੇਲਰ ਹੈ ਕਰਿਆਨੇ ਦਾ। ਉਹ ਅੱਗੇ ਅ, ਉਹ ਹੈ ਉਹਦੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਉਹਦੇ ਕਰਿੰਦੇ ਨੇ। ਉਹਨਾਂ ਨੇ ਸੁਨੀਲ ਤੇ ਚੰਦ ਨਾਲ ਮਿਲ ਕੇ, ਦੋ ਜਣਿਆਂ ਮਿਲ ਕੇ ਗੋਲੀ ਚਲਵਾਈ ਛੋਟੇ ਹਾਥੀ ਤੇ ਤੇ ਡਰਾਮਾ ਰਚਿਆ ਕਿ ਅ, ਪੈਸੇ ਖੋਹਣ ਦਾ। ਤੇ ਉਸ ਤੋਂ ਬਾਅਦ ਜਦੋਂ ਸਾਰੀ ਸਟੋਰੀ ਕਲੀਅਰ ਹੋ ਗਈ, ਅਸੀਂ ਐਫ ਆਈ ਆਰ ਦਾ ਆਪਣਾ ਮਦਈ ਬਣਾਇਆ ਜਸਪ੍ਰੀਤ ਸਿੰਘ ਨੂੰ ਤੇ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ, ਤਿੰਨ ਸੌ ਛੱਤੀ, ਚਾਰ ਸੌ ਸਤਾਈ, ਤਿੰਨ ਸੌ ਉਨਾਸੀ ਬੀ ਟੂ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਐਡ ਕੀਤਾ ਹੈ। ਤੇ ਫਿਲਹਾਲ ਅ, ਸਾਡੇ ਕੋਲ ਅ, ਆਪਣਾ ਸੁਨੀਲ ਤੇ ਚੰਦ ਗ੍ਰਿਫਤਾਰ ਹੈਗੇ ਆ ਜੀ, ਨਾਲ ਅ, ਸੁਰਿੰਦਰ ਸਿੰਘ ਤੇ ਹਰਦੀਪ ਸਿੰਘ। ਤੇ ਆਪਣਾ ਅ, ਇਹਦੇ ਕੋਲੋਂ ਸੁਰਿੰਦਰ ਸਿੰਘ ਤੋਂ ਸਾਨੂੰ ਅ, ਮਿਲਿਆ ਅਠਵੰਜਾ ਹਜ਼ਾਰ ਕੈਸ਼ ਤੇ ਹਰਦੀਪ ਸਿੰਘ ਦੇ ਪੋਜੈਸ਼ਨ ਤੋਂ ਸਾਨੂੰ ਅ, ਬੱਤੀ ਬੋਰ ਦਾ ਪਿਸਟਲ ਮਿਲਿਆ, ਇਲੀਗਲ ਨਾਨ ਲਾਇਸੈਂਸਡ ਵੈਪਨ। ਤੇ ਇਹ ਸਾਡਾ ਹ- ਹੁਣ ਤੱਕ ਦੀ ਤਫਤੀਸ਼ ਦਾ ਹੈਗਾ ਜੀ।